ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਨਵੀਂ ਵੀਡੀਓ ਦੇ ਵਿੱਚ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਇਆ ਹਾਂ ਲੁਧਿਆਣਾ Maharaja Ranjit Singh Museum ਦੇ ਵਿੱਚ। ਚਲੋ ਉਹ ਦਿਖਾਉਣਾ ਤੁਹਾਨੂੰ ਮੈਂ ਇਹ ਕਿੱਦਾਂ ਦਾ ਬਣਿਆ ਹੋਇਆ ਮਿਊਜ਼ੀਅਮ। ਇਹ ਮਿਊਜ਼ੀਅਮ ਬਣਿਆ ਹੋਇਆ ਜੀ 2005 ਦੇ ਵਿੱਚ, ਉਸ ਟਾਈਮ ਦਾ ਇਹ ਬਣਿਆ ਹੋਇਆ। ਸੋ ਸਾਰੇ ਇਹਦੇ ਵਿੱਚ ਜੰਗੀ ਹਥਿਆਰ, ਜਹਾਜ਼ ਤੇ ਟੈਂਕ ਵਗੈਰਾ ਇੱਥੇ ਦਿਖਾਏ ਹੋਏ ਆ। ਤੁਹਾਨੂੰ ਸਾਰਾ ਘੁੰਮ ਫਿਰ ਕੇ ਮੈਂ ਦਿਖਾਉਣਾ। ਜਿਵੇਂ ਆਪਾਂ ਮਿਊਜ਼ੀਅਮ ਦੇ ਵਿੱਚ ਐਂਟਰ ਹੋਵਾਂਗੇ, ਸੋ ਇਦਾਂ ਦਾ ਕੁਛ ਲੋਕੇਸ਼ਨ ਆ। ਵਿਚਾਲੇ ਜਿਵੇਂ ਤੁਸੀਂ ਦੇਖਿਆ ਹੋਣਾ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਆ ਜਾਂਦਾ। ਸੋ ਇੱਧਰਲੇ ਪਾਸੇ ਟੈਂਕ ਖੜ੍ਹੇ ਹੋਏ ਆ। ਚਲੋ ਤੁਹਾਨੂੰ ਨੇੜੇ ਜਾ ਕੇ ਦਿਖਾਉਂਦਾ। ਤੇ ਸਾਹਮਣੇ ਮਿਊਜ਼ੀਅਮ ਦਾ ਕੁਛ ਇੱਦਾਂ ਦਾ ਗੇਟ ਆ, ਮਹਾਰਾਜਾ ਰਣਜੀਤ ਸਿੰਘ। ਇਹਦੀ ਜਿਹੜੀ ਟਿਕਟ ਆ ਉਹ ਹੈਗੀ ਆ 40 ਰੁਪਏ ਪਰ ਪਰਸਨ, ਤੇ ਤੁਸੀਂ ਫੈਮਿਲੀ ਨੂੰ ਨਾਲ ਲੈ ਕੇ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਬਹੁਤ ਸੋਹਣੀ ਥਾਂ ਵਾ। ਚਲੋ ਮੈਂ ਤੁਹਾਨੂੰ ਦਿਖਾਉਣਾ ਹੁਣ। ਆਹ ਇੱਥੇ ਟੈਂਕ ਖੜਾਇਆ ਹੋਇਆ ਇਹਨਾਂ ਨੇ, ਟੈਂਕ PT 46, sorry 76 ਹੈ। ਪੂਰਾ ਖਤਰਨਾਕ ਲੱਗ ਰਿਹਾ ਟੈਂਕ। ਚਲੋ ਹੁਣ ਚੱਲੀਏ ਆਪਾਂ ਅੰਦਰ, ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਦਾ ਮਿਊਜ਼ੀਅਮ। ਕੁਛ ਟੈਂਕ ਇੱਧਰਲੇ ਪਾਸੇ ਵੀ ਹੈਗੇ ਆ। ਪਹਿਲਾਂ ਆਪਾਂ ਅੰਦਰ ਚੱਲਦੇ ਹਾਂ, ਬਾਅਦ 'ਚੋਂ ਬਾਹਰੋਂ ਆ ਕੇ ਦੁਬਾਰਾ ਵੇਖਾਂਗੇ। ਕੁਛ ਟੈਂਕ ਇੱਧਰ ਖੜਾਇਆ ਹੋਇਆ ਵਾ, ਛੋਟੇ ਟੈਂਕ ਇੱਧਰ ਵੀ ਖੜ੍ਹੇ ਹੋਏ, ਇੱਕ ਹੋਰ ਟੈਂਕ।
ਦਰਬਾਰ ਏ ਖਾਸ Maharaja Ranjit Singh. ਸੋ ਉਸ ਟਾਈਮ ਦੇ ਵਿੱਚ ਜਿਵੇਂ ਦਰਬਾਰ ਸਜਦਾ ਹੁੰਦਾ ਸੀ, ਇਹਨਾਂ ਨੇ ਕਲਾਕ੍ਰਿਤੀ ਬਣਾ ਕੇ ਦਿਖਾਇਆ ਹੋਇਆ ਵਾ ਕਿਵੇਂ ਦਾ ਸੀ। ਬਾਕੀ ਕੁਛ ਆਫਿਸਰ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਉਹਨਾਂ ਬਾਰੇ ਡਿਸਪਲੇ ਕੀਤਾ ਹੋਇਆ ਵਾ। ਇੱਧਰ ਆ ਗਿਆ ਮਿਊਜ਼ੀਅਮ ਦਾ ਪੋਸਟਰ। ਆਹ ਚੀਜ਼ਾਂ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਜਿਵੇਂ ਹੀ ਆਪਾਂ ਅੱਗੇ ਜਾਂਦੇ ਹਾਂ, ਸਾਨੂੰ ਮਿਲਦੇ ਆ ਪੁਰਾਣੇ ਦਨਾਲੀਆਂ, ਉਸ ਟਾਈਮ ਦੇ ਹਥਿਆਰ, ਜੋ ਕਿ ਮਿਊਜ਼ੀਅਮ ਦੇ ਵਿੱਚ ਲੱਗੇ ਹੋਏ ਆ। ਇਹ ਸਾਰੀਆਂ ਤਲਵਾਰਾਂ ਆ ਗਈਆਂ। ਇੱਧਰ ਆ ਗਈਆਂ ਮੈਚ ਲੌਕ ਗਨ, ਇਹਨਾਂ ਉੱਤੇ ਕਿਰਚ ਵੀ ਲੱਗ ਜਾਂਦੀ ਸੀ। Heroes gallery. ਇੱਧਰ ਆਫਿਸਰ ਦੀਆਂ ਡਰੈਸਿਸ ਹੈਗੀਆਂ ਨੇ, ਜਿਹੜੀਆਂ ਉਸ ਟਾਈਮ ਉਹਨਾਂ ਨੇ ਵਰਤੀਆਂ ਹੋਈਆਂ ਨੇ, ਵੱਖੋ ਵੱਖਰੇ ਤਰ੍ਹਾਂ ਦੀਆਂ ਸਾਰੀਆਂ ਡਿਸਪਲੇ ਕੀਤੀਆਂ ਹੋਈਆਂ ਨੇ, ਜਿਹੜੀਆਂ ਆਰਮੀ ਯੂਜ਼ ਕਰਦੀ ਆ। ਸਾਰਿਆਂ ਦੇ ਨਾਮ ਲਿਖੇ ਹੋਏ ਆ ਨਾਲ ਨਾਲ। ਵਿੰਟਰ ਦੇ ਵਿੱਚ ਇਹ ਪਾਉਂਦੀ ਆ, ਸੈਰੇਮਨੀ 'ਚ ਇਹ ਡਰੈਸ ਹੈ। ਅਤੇ ਇੱਧਰ ਉਹਨਾਂ ਦੇ ਬੈਚਿਸ ਰੱਖੇ ਹੋਏ ਆ, ਜਿਹੜੇ ਆਰਮੀ ਦੀ ਡਰੈਸ ਦੇ ਉੱਤੇ ਯੂਜ਼ ਹੁੰਦੇ ਆ। ਜਿੱਦਾਂ ਕੈਪਟਨ ਆ, ਉਹ ਇਹ ਬੈਚ ਯੂਜ਼ ਕਰਦੇ ਆ। ਇੱਧਰ ਨੇਵੀ ਦੇ ਬੈਚਿਸ ਆ ਗਏ। ਸਰਵਿਸ ਮੈਡਲ, ਜਿਹੜੇ ਉਹਨਾਂ ਨੂੰ ਮੈਡਲ ਮਿਲਦੇ ਆ, ਮੈਡਲ ਵਿਖਾਏ ਹੋਏ ਆ, ਕਿੱਦਾਂ ਦੇ ਹੁੰਦੇ ਆ ਮੈਡਲ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਇੱਕ ਵੀਡੀਓ ਬਣਾਉਣ ਦੇ ਲਈ। ਚਲੋ ਹੁਣ ਅੱਗੇ ਚੱਲੀਏ।
ਹੁਣ ਆਪਾਂ ਆ ਗਏ ਹੋਏ ਹਾਂ ਹੀਰੋ ਗੈਲਰੀ ਦੇ ਵਿੱਚ। ਆ ਪੁਰਾਣੀਆਂ ਉਸ ਟਾਈਮ ਦੀਆਂ ਫੋਟੋਆਂ ਨੇ, ਜਿਹੜੀ ਜੰਗ ਲੱਗੀ ਹੋਈ ਆ ਉਸ ਟਾਈਮ ਦੀ ਫੋਟੋਆਂ ਦਿਖਾ ਕੇ ਲਾਈਆਂ ਹੋਈਆਂ ਨੇ। ਆਫੀਸਰਸ ਦੀ ਫੋਟੋਆਂ ਨੇ। ਆਪਰੇਸ਼ਨ ਪਵਨ, ਆਪਰੇਸ਼ਨ ਪਵਨ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ ਉਹਨਾਂ ਆਫੀਸਰਸ ਦੀਆਂ ਫੋਟੋਆਂ 'ਤੇ ਉਹਨਾਂ ਬਾਰੇ ਲਿਖਿਆ ਹੋਇਆ ਵਾ। ਮੇਜਰ ਹਰਬੰਸ ਸਿੰਘ। ਇਹ ਸਾਰੇ ਸਾਡੇ ਹੀਰੋ ਆ, ਆਰਮੀ ਦੇ ਵਿੱਚ ਹੀਰੋ ਆ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ। ਹੁਣ ਚੱਲਦਾ ਮੈਂ ਇਤਿਹਾਸਿਕ ਗੈਲਰੀ ਦੇ ਵਿੱਚ। ਇੱਧਰ ਹਿਸਟੋਰੀਕਲ ਵੈਪਨ ਆ ਗਏ। ਕਿੱਧਰ ਬਣਾਈ ਹੋਈ ਹੈ ਪੇਂਟਿੰਗ ਪੁਰਾਣੀ ਟਾਈਮ ਦੀ। ਇਹ ਹੈਗੀ ਆ ਰਾਮ ਰਾਵਣ ਯੁੱਧ ਦੀ। ਇੱਧਰ ਇੱਕ ਹੋਰ ਉੱਪਰ ਪੇਂਟਿੰਗ ਆ ਗਈ ਯੁੱਧ ਦੀ। ਇੱਧਰ ਦਨਾਲੀਆਂ ਦੇਖੋ ਕਿੱਡੀਆਂ ਕਿੱਡੀਆਂ ਪਈਆਂ ਹੋਈਆਂ। ਜੰਜੇਲ ਨਾਮ ਹੈ ਇਹਦਾ, ਜੰਜੇਲ। ਕੁਛ ਛੋਟੀਆਂ ਵੀ ਆ ਗਈਆਂ। 17ਵੀਂ ਸਦੀ ਦੀ ਪਿਸਤੌਲ ਨੇ ਬਾਈ ਇਹ। ਦੇਖੋ ਨੇੜੋਂ ਕਿੱਦਾਂ ਦੀ ਹੁੰਦੀ ਹੈ। 17ਵੀਂ ਸਦੀ ਦੇ ਪਿਸਤੌਲ ਤੇ ਕਟਾਰ ਆ ਗਏ। ਪੁਰਾਣੇ ਯੁੱਧ ਦੀਆਂ ਕੁਛ ਪੁਰਾਣੀਆਂ ਇਹਨਾਂ ਨੇ ਤਸਵੀਰਾਂ ਨੂੰ 3D ਦੇ ਰੂਪ ਦੇ ਵਿੱਚ ਦਿਖਾਇਆ ਹੋਇਆ, ਬਿਲਕੁਲ ਜਿਵੇਂ ਅਸਲੀ ਖੜ੍ਹੇ ਹੁੰਦੇ ਉਵੇਂ ਲੱਗਦੇ। ਕੈਮਲ ਗਨ। ਇੱਧਰ ਇੱਕ ਹੋਰ 3D painting ਆ ਗਈ।
ਇੱਧਰ ਅੰਗਰੇਜ਼ਾਂ ਦਾ ਯੁੱਧ ਆ ਗਿਆ ਤੇ ਇੱਧਰ ਸਾਡੇ ਆ ਗਏ ਬੰਦਾ ਸਿੰਘ ਬਹਾਦਰ ਜੀ ਦੀ ਮੂਰਤੀ। ਰੋਹਬ ਦੇਖੋ ਸਿੰਘਾਂ ਦਾ। ਸਰਦਾਰ ਬਘੇਲ ਸਿੰਘ ਜੀ ਜਦੋਂ ਉਹਨਾਂ ਨੇ ਇੱਥੇ ਫਤਿਹ ਕੀਤੀ। ਦੱਸਦੇ ਰਿਹਾ ਕਰੋ ਤੁਸੀਂ ਦੇਖਣਾ ਕੀ ਕੀ ਆ, ਆਪਾਂ ਤੁਹਾਨੂੰ ਉਹਦੇ ਰਿਲੇਟਡ ਹੀ ਵੀਡੀਓ ਬਣਾਈ ਜਾਇਆ ਕਰਨੀ। ਵੈਸੇ ਆਪਾਂ ਸਾਰਾ ਲੁਧਿਆਣਾ ਹੀ ਕਵਰ ਕਰ ਦੇਣਾ, ਕਿੱਥੇ ਕਿੱਥੇ ਕੀ ਕੀ ਆ। ਆਪਾਂ ਹੁਣ ਜਾਣਾ ਨੀਚੇ, ਨੀਚੇ ਜਾ ਕੇ ਵੇਖਦੇ ਹਾਂ। ਨੀਚੇ ਤਾਂ ਰਸਤਾ ਬੰਦ ਹੈ, ਉੱਪਰ ਜਾਣਾ ਹੋਏਗਾ। ਸੋ ਹੁਣ ਮੈਂ ਉੱਪਰ ਆ ਗਿਆ ਹਾਂ। ਉੱਪਰੋਂ ਦੀ ਦੇਖ ਲਓ ਕਿੱਦਾਂ ਦਿਖਦਾ, ਇਹਨਾਂ ਨੇ ਜਾਲੀਆਂ ਲਾਈਆਂ ਹੋਈਆਂ ਨੇ, ਸੋਹਣਾ ਬਣਿਆ ਹੋਇਆ। ਇੱਧਰ ਆ ਗਏ ਆਪਾਂ ਕਾਰਗਿਲ ਦੀ ਜੰਗ, ਕਾਰਗਿਲ ਦੀ ਜੰਗ ਬਾਰੇ ਦੱਸਿਆ ਹੋਇਆ। ਕਾਰਗਿਲ ਦੀ ਗੈਲਰੀ ਵੱਲ ਦੇਖੀਏ ਜਾ ਕੇ ਕੀ ਕੀ ਦਿਖਾਇਆ ਗਿਆ। ਸ਼ਹੀਦਾਂ ਦੀ ਯਾਦ ਵਿੱਚ, ਜਿਹੜੇ ਕਾਰਗਿਲ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਆ ਉਹਨਾਂ ਦੀ ਯਾਦਗਾਰੀ ਤਸਵੀਰ। ਇਹ ਅਸਲੀ ਫੋਟੋ ਆ ਉਹਨਾਂ ਦੀ। ਉਸ ਟਾਈਮ 'ਤੇ ਕੁਛ ਬੱਚਿਆਂ ਦੀ ਫੋਟੋ ਲਈ ਹੋਈ ਆ। ਮਹਾਂਵੀਰ ਚੱਕਰ, ਇਹ ਉਹ ਆਰਮੀ ਆਫੀਸਰ ਨੇ ਜਿਨ੍ਹਾਂ ਨੂੰ ਮਹਾਂਵੀਰ ਚੱਕਰ ਮਿਲਿਆ ਹੋਇਆ ਵਾ, ਉਹਦੇ ਨਾਲ ਸਨਮਾਨਿਤ ਨੇ। ਕਾਰਗਿਲ ਦੇ ਵਿੱਚ ਦੇਖੋ ਇਸ ਤਰੀਕੇ ਨਾਲ ਰਹਿਣਾ ਪੈਂਦਾ ਸੀ ਉਦੋਂ ਸੋਲਜਰਸ ਨੂੰ। ਸਾਰੀਆਂ ਉਸ ਟਾਈਮ ਦੀਆਂ ਉਰੇ ਫੋਟੋਆਂ ਲੱਗੀਆਂ ਹੋਈਆਂ ਨੇ, ਕਿਵੇਂ ਕਿਵੇਂ ਉਦੋਂ ਸਿਪਾਹੀ ਰਾਤ ਕੱਟਦੇ ਸੀ, ਕਿੱਥੇ ਰਹਿੰਦੇ ਸੀਗੇ, ਕਿਵੇਂ ਕਿਵੇਂ ਵੈਪਨ ਲੈ ਕੇ ਰੱਖਦੇ ਸੀਗੇ।
ਮੈਂ ਵਿਚਾਲੇ ਕੁਛ ਕੁ ਵੈਪਨ ਰੱਖੇ ਹੋਏ ਆ ਇਹਨਾਂ ਨੇ। ਵੁਡਨ ਮਾਡਲ ਆਫ ਬਿਨੋਕੂਲਰ, ਲੱਕੜੀ ਦਾ ਨਮੂਨਾ, ਇਹ ਅੱਛਾ ਆਰਟੀਫਿਸ਼ਲ ਬਣਾ ਕੇ ਰੱਖਿਆ ਹੋਇਆ। ਆਪਰੇਸ਼ਨ ਵਿਜੇ, ਆਪਰੇਸ਼ਨ ਵਿਜੇ ਦਾ ਇਹਨਾਂ ਨੇ ਇੱਕ ਮਾਡਲ ਬਣਾ ਕੇ ਦਿਖਾਇਆ ਹੋਇਆ ਵਾ। AK-47 ਵੀ ਵਿਖਾਇਆ ਹੋਇਆ, ਪਰ ਇਹ ਆਰਟੀਫਿਸ਼ਲ ਓਰੀਜਨਲ ਨਹੀਂ ਹੈਗੀ। ਇੱਧਰ ਟੈਂਕ ਦੇ ਬੰਬ ਦਿਖਾਏ ਹੋਏ ਆ ਵੀ ਆਰਟੀਫਿਸ਼ਲ ਕਿਵੇਂ ਦੇ ਹੁੰਦੇ, ਸਿਰਫ ਇਹ ਦਿਖਾਉਣ ਵਾਸਤੇ ਆ। ਵੱਡੇ ਟੈਂਕ ਦੇ ਹੋਰ ਵੱਡੇ ਬੰਬ ਹੈਗੇ। ਸੋ ਇਹ ਸੀਗੀ ਸਾਰੀ ਗੈਲਰੀ ਇੱਧਰ ਬਣੀ ਹੋਈ। ਚਲੋ ਹੁਣ ਆਪਾਂ ਇਸ ਗੈਲਰੀ ਤੋਂ ਚੱਲਦੇ ਹਾਂ ਬਾਹਰ। ਇੱਥੇ roll of honour Sikh regiment ਦੇ ਨਾਮ ਲਿਖੇ ਹੋਏ ਆ, ਸਾਰਿਆਂ ਦੇ ਬਾਰੇ ਦੱਸਿਆ ਹੋਇਆ, ਉਹਨਾਂ ਦੇ ਪਿੰਡ ਦਾ ਨਾਮ, ਉਹਨਾਂ ਦਾ ਨਾਮ, ਉਹਨਾਂ ਦੀ ਡੈਜ਼ੀਗਨੇਸ਼ਨ ਬਾਰੇ ਲਿਖਿਆ ਹੋਇਆ। ਜ਼ਿਆਦਾਤਰ ਦਰਵਾਜ਼ੇ ਬੰਦ ਨੇ, ਮੇ ਵੀ ਮੈਂ ਸਾਰਾ ਘੁੰਮ ਲਿਆ ਹੋਇਆ ਵਾਂ। ਕੁਛ ਕੁ ਇਹਨਾਂ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ। ਬਾਕੀ ਅੱਗੇ ਪੁੱਛਦਾ, ਜੇ ਹੋਰ ਵੀ ਹੈਗਾ ਤਾਂ ਮੈਂ ਤੁਹਾਨੂੰ ਹੋਰ ਵੀ ਵਿਖਾਉਣਾ ਫਿਰ, ਨਹੀਂ ਫਿਰ ਬਾਹਰ ਜਾਂਦਾ, ਬਾਹਰੋਂ ਵਿਖਾਉਂਦੇ ਫਿਰ ਤੁਹਾਨੂੰ ਬਾਕੀ ਦਾ। ਅੰਦਰੋਂ ਇਹੀ ਸੀਗਾ ਜੋ ਤੁਹਾਨੂੰ ਦਿਖਾਇਆ। ਮੈਂ ਹੁਣ ਦੁਬਾਰਾ ਬਾਹਰ ਆ ਗਿਆ ਹੋਇਆ, ਬਾਕੀ ਹੁਣ ਤੁਹਾਨੂੰ ਬਾਹਰੋਂ ਦਿਖਾ ਰਿਹਾ ਵਾਂ। ਦੇਖੋ ਟੈਂਕ ਦੇ ਸ਼ੋਕਰ ਇੱਦਾਂ ਦਾ ਹੁੰਦਾ ਟੈਂਕ ਅੰਦਰੋਂ, ਜੰਗ ਲੱਗਿਆ ਪਿਆ, ਬਿਲਕੁਲ ਖਰਾਬ ਹੀ ਹੋਇਆ ਹੋਇਆ ਤਾਂ। ਆਹ ਟੈਂਕ ਦਾ ਇੰਜਣ ਜਿਹੜਾ ਬਿਲਕੁਲ ਗਲਿਆ ਪਿਆ। ਤੁਹਾਡੀ ਜਾਣਕਾਰੀ ਲਈ ਦੱਸਦਾ, ਇਹ ਅਸਲੀ ਹੁੰਦੇ ਆ, ਇਹ ਆਰਟੀਫਿਸ਼ਲ ਨਹੀਂ ਹੁੰਦੇ। ਪਰ ਮਤਲਬ ਜਦੋਂ ਇਹਨਾਂ ਦੀ ਵੈਲਿਡਿਟੀ ਖਤਮ ਹੋ ਜਾਂਦੀ ਆ, ਚੱਲਣ ਜੋਗੇ ਨਹੀਂ ਰਹਿੰਦੇ, ਤਾਂ ਉਦੋਂ ਇਹਨਾਂ ਨੂੰ ਇੱਦਾਂ ਖੜ੍ਹਾਇਆ ਜਾਂਦਾ। ਮਤਲਬ ਹੁੰਦੇ ਰੀਅਲ ਆ, ਪਰ ਇਹ ਚੱਲਦੇ ਨਹੀਂ ਹੈ, ਵਰਕਿੰਗ ਉਹਦੇ 'ਚ ਨਹੀਂ ਹੈਗੇ, ਵਰਕਿੰਗ ਸਿਚੁਏਸ਼ਨ ਦੇ ਵਿੱਚ ਇਹਨੂੰ ਚਲਾਇਆ ਨਹੀਂ ਜਾ ਸਕਦਾ, ਚਾਹੇ ਉਹ ਟੈਂਕ ਆ, ਤੋਪ ਆ ਜਾਂ ਕੋਈ ਪਲੇਨ ਆ। ਸੋ ਇਹ ਨੀਚੇ ਆ ਇਹਦੇ ਟੈਂਕ ਬਾਰੇ ਲਿਖਿਆ ਹੋਇਆ ਵਾ, ਜੰਗੀ ਟੈਂਕ 54, ਬੈਟਲ ਟੈਂਕ 54। ਇਸ ਟੈਂਕ ਨੇ ਭਾਰਤੀ 66 ਤੋਂ 93, ਲਗਭਗ 30 ਕੁ ਸਾਲ ਇਹ ਟੈਂਕ ਨੇ ਇੰਡੀਅਨ ਆਰਮੀ ਦੀ ਸੇਵਾ ਕੀਤੀ ਆ। ਉਹਦੇ ਤੋਂ ਬਾਅਦ ਇਹ ਇੱਥੇ ਆ ਗਿਆ ਫਿਰ। ਸੋ ਉਹ ਇੱਦਾਂ ਦਾ ਦੀਂਦਾ ਇਹ ਟੈਂਕ। ਆਹ ਇਹਦੀ ਨੋਜ਼ਲ ਆ ਜਿੱਥੋਂ ਇਹ ਅਟੈਕ ਕਰਦਾ ਵਾ। ਤੇ ਜਿੱਦਾਂ ਹੀ ਆਪਾਂ ਬਾਹਰ ਆ ਜਾਂਦੇ ਹਾਂ ਤਾਂ ਆਪਾਂ ਨੂੰ ਇੱਦਾਂ ਦਾ ਗਰਾਊਂਡ ਮਿਲਦਾ ਵਾ।
ਜਿੱਥੇ ਆਪਾਂ ਫੈਮਿਲੀ ਟਾਈਮ ਸਪੈਂਡ ਕਰ ਸਕਦੇ ਹਾਂ। ਹੁਣ ਆਪਾਂ ਚੱਲਦੇ ਹਾਂ ਦੂਸਰੀ ਤੋਪ ਦੇ ਕੋਲੇ। ਇਹ ਕਿੱਦਾਂ ਦੀ ਤੁਹਾਨੂੰ ਇਹ ਵੀ ਦਿਖਾ ਦਿੰਦਾ। ਟੈਂਕਾਂ ਦੇ ਉੱਤੇ ਤੇ ਪਲੇਨ ਦੇ ਉੱਤੇ ਵੈਸੇ ਰੰਗ ਹੋਣ ਵਾਲਾ ਵਾ, ਹਾਲਤ ਥੋੜ੍ਹੀ ਖਰਾਬ ਹੀ ਹੋਈ ਹੋਈ ਇਹਨਾਂ ਦੀ। ਇੰਕ ਟੈਕ ਮੈਨੂੰ ਇੱਧਰ ਪਿੱਛੇ ਵੀ ਦਿਖ ਰਿਹਾ ਵਾ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਮੈਂ। ਹੋ ਰਿਹਾ 40 mm anti AC gun MK, ਵਾਹ ਵੀ ਖਤਰਨਾਕ ਜਿਹਾ ਲੱਗਦਾ ਇਹ ਵੀ। ਇਹ ਉੱਤੇ ਬਹਿ ਕੇ ਫਾਇਰਿੰਗ ਵਗੈਰਾ ਕਰਨ ਵਾਲਾ ਵਾ। ਐਂਟੀ ਏਅਰਕ੍ਰਾਫਟ, ਅੱਛਾ ਇਹ ਪਲੇਨ ਨੂੰ ਸੁੱਟਣ ਲਈ ਵਰਤਿਆ ਜਾਣ ਵਾਲਾ ਟੈਂਕ ਆ ਇਹ ਉਸ ਟਾਈਮ ਦੇ ਵਿੱਚ। ਹੁਣ ਤਾਂ ਮੇ ਵੀ ਵਾਹਵਾ ਵਧੀਆ ਟੈਕਨੋਲੋਜੀ ਆ ਗਈ ਹੋਣੀ ਹੈ। ਇਹ ਮੈਨੂਅਲ ਆਪਰੇਟਡ ਆ, ਅੱਜ ਕੱਲ੍ਹ ਤਾਂ ਆਟੋਮੈਟਿਕ ਆ ਗਏ ਹੋਏ ਆ। ਆਓ ਹੁਣ ਤੁਹਾਨੂੰ ਦਿਖਾਈਏ ਆਰਮੀ ਦੇ ਪਲੇਨ ਜਿਨ੍ਹਾਂ ਨਾਲ ਆਰਮੀ ਅਟੈਕ ਕਰਦੀ ਆ, ਉਹ ਕਿੱਦਾਂ ਦੇ ਹੁੰਦੇ ਆ। ਸੋ ਇਹ ਆ ਗਿਆ ਆਰਮੀ ਦਾ ਟੈਂਕ, ਅੱਗੋਂ ਇੱਦਾਂ ਦਾ ਹੁੰਦਾ ਇਹ। ਇਹ ਆ ਸਾਰਾ ਇਹਦੀ ਬਾਡੀ ਸਟਰਕਚਰ, ਪਾਰਟ ਵਗੈਰਾ ਸਾਰੇ ਇਹਦੇ ਓਰੀਜਨਲ ਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਟੈਂਕਾਂ ਦਾ ਦੱਸਿਆ ਵਾ। ਬਸ ਇਹ ਹੈ ਵਰਕਿੰਗ ਕੰਡੀਸ਼ਨ 'ਚ ਨਹੀਂ ਹੈਗੇ। ਹੋ ਸਕਦਾ ਇਹਦੇ ਵਿੱਚੋਂ ਤਾਂ ਇਹਦਾ ਤਾਂ ਵੈਸੇ ਪਿੱਛੋਂ ਕੱਟਿਆ ਹੀ ਹੋਇਆ ਵਾ, ਪੂਰਾ ਨਹੀਂ ਹੈਗਾ ਇਹ। ਬੈਕ ਤੋਂ ਇਹਦਾ ਸਾਰਾ ਇੰਜਣ ਹੈ ਨਹੀਂ ਗਾ, ਇੰਜਣ ਤੋਂ ਬਿਨਾਂ ਹੀ ਰੱਖਿਆ ਹੋਇਆ ਇਹਦਾ। ਵਿੱਚੋਂ ਦੇਖ ਲਓ ਕੁਛ ਇੱਦਾਂ ਦਾ ਹੁੰਦਾ। ਇਹਦੇ ਵਿੱਚ ਵੈਸੇ ਵੀ ਕਿਹੜਾ ਕੋਈ ਸਵਾਰੀ ਬਹਿਣੀ ਹੁੰਦੀ ਹੈ, ਇੱਕ ਬੰਦੇ ਨੇ ਆਪਰੇਟ ਕਰਨਾ ਹੁੰਦਾ, ਕਿਉਂਕਿ ਲੜਾਈ ਲਈ ਵਰਤੇ ਜਾਣ ਵਾਲੇ ਜਹਾਜ਼ ਆ। ਇੱਕ ਜਾਂ ਦੋ ਬੰਦੇ ਹੀ ਬਹਿੰਦੇ ਹੋਣੇ ਇਹਦੇ ਵਿੱਚ। ਸੋ ਇਹਦੇ ਨਾਲ ਇੱਕ ਦੂਸਰਾ ਵੀ ਜਹਾਜ਼ ਖੜ੍ਹਾ ਵਾ, ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇਹਦਾ ਇੰਜਣ ਹੈਗਾ ਵਾ ਲੱਗਾ ਮੈਨੂੰ। ਸੋ ਇਹ ਦੀਂਦਾ ਇੱਦਾਂ ਦਾ ਕੁਛ। ਇਹਦਾ ਨੱਕ ਥੋੜ੍ਹਾ ਤਿੱਖਾ ਉਹਦੇ ਨਾਲ। ਇਹਦੇ ਵੀ ਅੰਦਰੋਂ ਇੰਜਣ ਦੇਖਦੇ ਹਾਂ ਲੱਗਿਆ ਕਿ ਨਹੀਂ ਲੱਗਿਆ ਹੋਇਆ। ਉਹ ਦੇਖ ਲਓ ਏਡੇ ਏਡੇ ਜਹਾਜ਼ ਹੁੰਦੇ ਜਿਹੜੇ ਆਪਾਂ ਨੂੰ ਬਿਲਕੁਲ ਛੋਟੇ ਜਿਹੇ ਲੱਗਦੇ ਆ ਜਦੋਂ ਉੱਡਦੇ ਹੁੰਦੇ ਆ। ਉਹ ਦੇਖੋ ਬਈ ਦੇਖੋ, ਇੱਦਾਂ ਦਾ ਹੁੰਦਾ ਇੰਜਣ, ਇਹਦਾ ਵੀ ਕੱਢ ਕੇ ਰੱਖਿਆ ਹੋਇਆ ਹੈ ਨਹੀਂ ਇਹਦੇ ਵਿੱਚ ਵੀ ਇੰਜਣ।
ਆਹ ਜਹਾਜ਼ ਦੇ ਟਾਇਰ ਇੰਨੇ ਮੋਟੇ ਮੋਟੇ ਹੁੰਦੇ ਆ। ਸਾਰਾ ਹਾਈਡ੍ਰੋਲਿਕ ਸਿਸਟਮ ਆ ਜਿਹਦੇ ਨਾਲ ਇਹ ਥੱਲੇ ਉਤਰਦਾ। ਕਾਫੀ ਤਕੜਾ ਸਿਸਟਮ ਬਣਿਆ ਹੋਇਆ ਇਹਦਾ। ਦੂਰੋਂ ਦਿਖਾਉਂਦਾ ਹੁਣ ਥੋੜ੍ਹਾ ਜਿਹਾ। ਇੱਦਾਂ ਦਾ ਦੋ ਰੰਗ ਦਾ ਬਣਿਆ ਹੋਇਆ ਇਹ। ਅੱਗੇ ਇਹਦੇ ਦੋ ਨੋਜ਼ਲ ਦਿੱਤੀਆਂ ਹੋਈਆਂ ਜਿਹੜੀਆਂ ਜਿੱਥੋਂ ਗੋਲੀਆਂ ਚੱਲਦੀਆਂ ਨੇ ਅਟੈਕ ਕਰਨਾ ਵਾ ਦੁਸ਼ਮਣ ਦੇ ਉੱਤੇ। ਹੁਣ ਤੁਹਾਨੂੰ ਦਿਖਾਈਏ ਟੈਂਕ ਅਗਲਾ। ਸਾਰੇ ਟੈਂਕ ਇੱਥੇ ਵੱਖੋ ਵੱਖਰੇ ਆ, ਦੇਖਣ 'ਚ ਦੂਰੋਂ ਥੋੜ੍ਹੇ ਜਿਹੇ ਇੱਕੋ ਜਿਹੇ ਲੱਗਦੇ ਆ। ਸਾਰਿਆਂ ਦੀ ਨਾ ਜਿਵੇਂ ਮਾਡਲਸ ਦਾ ਫਰਕ ਆ, ਕੋਈ ਕਿਸੇ ਚੀਜ਼ ਲਈ ਜ਼ਿਆਦਾ ਬੈਟਰ ਆ, ਕੋਈ ਕਿਸੇ ਚੀਜ਼ ਦੇ ਲਈ। ਜੇਤੂ ਟੈਂਕ ਵਿਜੇਤਾ। ਇਹ ਟੈਂਕ ਵਿੱਚ ਭਾਰਤੀ ਫੌਜ ਵਿੱਚ 1965 ਤੋਂ 2008 ਤੱਕ ਵਰਤਿਆ ਇਹਨਾਂ ਨੇ। ਵਰਤਿਆ ਜਾਣ ਵਾਲਾ ਟੈਂਕ, ਗੋਲੇ ਦਾਗਣ, ਜ਼ਮੀਨ ਉੱਤੇ ਘੁੰਮਣ ਦੀ ਤਕਨੀਕ, ਲੇਜ਼ਰ ਦੂਰ ਦ੍ਰਿਸ਼ਟੀ, ਹਵਾਈ ਗਨ। ਲੋ ਬਈ, ਜਿਵੇਂ ਤੁਹਾਨੂੰ ਦੱਸਿਆ ਸਾਰੀਆਂ ਚੀਜ਼ਾਂ ਵੱਖੋ ਵੱਖਰੀਆਂ ਨੇ ਹਰੇਕ ਟੈਂਕ ਦੀਆਂ, ਫੀਚਰਸ ਇਹਨਾਂ ਦੇ। ਨੇੜਿਓਂ ਵਿਖਾ ਦੇਣਾ ਤੁਹਾਨੂੰ ਕਿੱਦਾਂ ਦਾ ਹੈ। ਆਹ ਜੀ ਲਾਈਟ ਲੱਗੀ ਹੋਈ ਆ। ਵਾਹਵਾ ਹੀ ਜ਼ਬਰਦਸਤ ਬਣੇ ਹੁੰਦੇ ਆ ਟੈਂਕ। ਥੋੜ੍ਹਾ ਦੂਰੋਂ ਦਿਖਾਣਾ, ਪ੍ਰੋਪਰ ਆ ਜਾਊਗਾ ਵਿੱਚ। ਸੋ ਤੁਸੀਂ ਵੀ ਆਪਣੀ ਫੈਮਿਲੀ ਨਾਲ ਇੱਥੇ ਆ ਸਕਦੇ ਹੋ, ਬੱਚਿਆਂ ਨੂੰ ਦਿਖਾ ਸਕਦੇ ਹੋ, ਕਿਉਂਕਿ ਛੋਟੇ ਬੱਚਿਆਂ ਨੂੰ ਬਹੁਤ ਚਾਅ ਹੁੰਦਾ ਟੈਂਕ ਕਿੱਦਾਂ ਦੇ ਆ, ਜਹਾਜ਼ ਦੇਖਣਾ ਨੇੜਿਓਂ, ਹੈ ਨਾ। ਇਹਦੇ ਨਾਲ ਲੁਧਿਆਣੇ ਦੀ ਜ਼ੂ ਵੀ ਪੈਂਦੀ ਆ। ਇਹਨੂੰ ਤੁਸੀਂ ਗੂਗਲ ਮੈਪ 'ਤੇ ਸਰਚ ਕਰੋਗੇ ਤਾਂ ਤੁਹਾਨੂੰ ਇਹਦਾ ਐਡਰੈਸ ਆ ਜਾਏਗਾ, Maharaja Ranjit Singh Museum. ਚਲੋ ਇੱਕ ਹੋਰ ਹੈਗਾ ਟੈਂਕ ਨੇੜੇ, ਇਹ ਵੀ ਵਿਖਾ ਦੇਵਾਂ ਤੁਹਾਨੂੰ ਮੈਂ। ਇਹ ਕਿੱਦਾਂ ਦਾ ਵਾ? ਕਾਰਡ ਆਰਮਰ। ਇਹ ਟੈਂਕ ਨਹੀਂ ਹੈਗਾ, ਕੁਛ ਹੋਰ ਚੀਜ਼ ਆ ਇਹ। ਇਹਦੇ ਬਾਰੇ ਆਪਾਂ ਪੜ੍ਹੀਏ, ਕੈਨੇਡਾ ਦੁਆਰਾ ਸੰਨ 1942 ਵਿੱਚ ਬਣਾਈ ਗਈ ਕਾਰ ਆਰਮਡ ਫੋਰਸ। ਅੱਛਾ, ਗੱਡੀ ਆ ਇਹ। ਬਰਤਾਨੀਆ ਦੁਆਰਾ ਬਣਾਈ ਗਈ ਹੰਬਰ ਮਾਰਕ 3 ਕਾਰ ਦੀ ਤਰ੍ਹਾਂ ਹੀ ਸੀ। ਅੱਛਾ, ਜਿਹਦਾ ਇੰਜਣ 106 BHP ਅਤੇ 6 ਸਿਲੰਡਰ ਵਾਲਾ ਹੁੰਦਾ ਸੀ, ਜਿਸ ਅਮਲੇ ਦੇ 4 ਆਦਮੀਆਂ ਦੀ ਟੋਲੀ ਜਿਨ੍ਹਾਂ ਕੋਲ 303 ਤੇ 5 ਇੰਚ ਬਰਾਊਨਿੰਗ ਮਸ਼ੀਨ ਗਨ। ਅੱਛਾ, ਇਹਨੂੰ 4 ਬੰਦੇ ਇਹਦੇ 'ਤੇ ਹੁੰਦੇ ਸੀਗੇ ਸਵਾਰ। ਸੋ ਅੱਗੇ ਇਹਦੇ 'ਤੇ ਗਨ ਓਪਰੇਟ ਕਰਦੇ ਹੁੰਦੇ ਸੀਗੇ ਅਤੇ ਇਹਦੇ 'ਤੇ ਮਤਲਬ ਅਟੈਕ ਵਗੈਰਾ ਹੋ ਜਾਵੇ ਤਾਂ ਬਾਹਲਾ ਇਹਨੂੰ ਫਰਕ ਨਹੀਂ ਪੈਂਦਾ ਸੀਗਾ, ਕਿਉਂਕਿ ਡਿਜ਼ਾਇਨ ਹੀ ਉਸੇ ਤਰੀਕੇ ਨਾਲ ਕੀਤੀ ਹੋਈ ਆ ਇਹ। ਗੋਲੀਆਂ ਗਾਲੀਆਂ ਵੱਜਣ ਤਾਂ ਇਹਨੂੰ ਜਲਦੀ ਕੁਛ ਹੁੰਦਾ ਨਹੀਂ ਸੀਗਾ।
ਕਾਫੀ ਮਜ਼ਬੂਤ ਆ, ਲੋਹਾ ਹੀ ਲੋਹਾ ਨਿਰਾ ਲੱਗਿਆ ਹੋਇਆ। ਸੋ ਇਹ ਸੀ ਆਪਣੇ ਅੱਜ ਦਾ ਵਲੌਗ। ਹੁਣ ਇਹਨੂੰ ਆਪਾਂ ਇੱਥੇ ਕਰਦੇ ਹਾਂ ਕਲੋਜ਼। ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਓਕੇ, ਟਾਟਾ।